ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਅਸੀਂ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀਆਂ ਡਾਇਰੈਕਸ਼ਨਸ ਦੇ ਤਹਿਤ ਡੀ ਐਡਿਕਸ਼ਨ ਮੁਹਿੰਮ ਨੂੰ ਅੱਗੇ ਲਿਜਾਂਦੇ ਹੋਏ ਅੱਜ ਇਹ ਡੀ ਐਡਿਕਸ਼ਨ ਰੈਲੀ, ਜਿਸ ਦਾ ਆਗਾਜ਼ ਸ਼੍ਰੀ ਵਰਿੰਦਰ ਅਗਰਵਾਲ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਕਮ ਚੇਅਰਮੈਨ, ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਫਿਰੋਜ਼ਪੁਰ ਵੱਲੋਂ ਕੀਤਾ ਗਿਆ, ਜਿਹਦਾ ਮਕਸਦ ਸਿਰਫ ਸਾਰੇ Punjab ਨੂੰ, ਸਾਰੇ ਹਿੰਦੁਸਤਾਨ ਨੂੰ ਡੀ ਐਡਿਕਸ਼ਨ ਤੋਂ, ਜਿਨ੍ਹਾਂ ਨੂੰ ਸਾਰਿਆਂ ਨੂੰ ਐਡਿਕਸ਼ਨ ਤੋਂ ਰਹਿਤ ਕਰਨਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ Punjab ਦੇ ਵਿੱਚ ਜਿੱਥੇ 65% ਜਨਤਾ ਨਸ਼ਿਆਂ ਦੇ ਨਾਲ ਗ੍ਰਸਤ ਹੈ, ਸਾਡੀ ਜੁਡੀਸ਼ਰੀ ਦਾ, ਲੋਕਲ ਐਡਮਿਨਿਸਟ੍ਰੇਸ਼ਨ ਦਾ, ਸਾਰਿਆਂ ਦਾ ਇਸ ਗੱਲ ਤੇ ਪੂਰਾ ਜ਼ੋਰ ਹੈ ਕਿ ਆਪਾਂ ਵੱਧ ਤੋਂ ਵੱਧ ਇਦਾਂ ਦੀਆਂ ਰੈਲੀਆਂ ਕਰਕੇ ਲੋਕਾਂ ਨੂੰ ਅਵੇਅਰ ਕਰੀਏ, ਲੋਕਾਂ ਨੂੰ ਨਸ਼ਿਆਂ ਤੋਂ ਮੁਕਤ ਬਣਾਈਏ। ਸੋ ਮੈਂ ਬਹੁਤ ਧੰਨਵਾਦੀ ਹਾਂ ਲੋਕਲ ਐਡਮਿਨਿਸਟ੍ਰੇਸ਼ਨ ਦਾ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਹਿਬਾਨ ਦਾ ਤੇ ਆਪਣੇ ਸਕੂਲ ਦੇ ਬੱਚਿਆਂ ਦਾ, ਸਕੂਲ ਦੇ ਪ੍ਰਿੰਸੀਪਲ, ਸਕੂਲ ਦੇ ਸਟਾਫ ਦਾ ਤੇ ਆਪਣੀ ਪੁਲਿਸ ਐਡਮਿਨਿਸਟ੍ਰੇਸ਼ਨ ਦਾ, ਜਿਨ੍ਹਾਂ ਨੇ ਸਵੇਰ ਤੋਂ ਸਾਡਾ ਇਸ ਰੈਲੀ ਦੇ ਵਿੱਚ ਸਾਥ ਦਿੱਤਾ ਤੇ ਇਸ ਰੈਲੀ ਨੂੰ ਕਾਮਯਾਬ ਬਣਾਇਆ। ਉਮੀਦ ਕਰਦੇ ਹਾਂ ਕਿ ਆਪਾਂ ਇਦਾਂ ਦੀਆਂ ਰੈਲੀਆਂ ਹੋਰ ਵੀ ਅੱਗੇ ਕਰਦੇ ਰਹਾਂਗੇ, ਇਦਾਂ ਦੇ ਅਵੇਅਰਨੈਸ ਕੈਂਪੇਨ ਸਾਡੇ ਵੱਲੋਂ ਹੋਰ ਵੀ ਹੁੰਦੀ ਰਹੂਗੀ ਤੇ ਸਾਨੂੰ ਸਾਰਿਆਂ ਨੂੰ ਇਸ ਦਾ ਭਰਪੂਰ ਯੋਗਦਾਨ ਮਿਲੇਗਾ। ਧੰਨਵਾਦ। ਅੱਜ ਅਸੀਂ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀਆਂ ਡਾਇਰੈਕਸ਼ਨਸ ਦੇ ਤਹਿਤ ਸ਼੍ਰੀ ਵਰਿੰਦਰ ਅਗਰਵਾਲ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਕਮ chairman, district legal services authority Firozpur, ਉਹਨਾਂ ਦੀ ਅਗਵਾਈ ਹੇਠ ਆਪਾਂ ਅੱਜ ਇਹ ਸਾਈਕਲ ਰੈਲੀ ਦਾ ਆਗਾਜ਼ ਕੀਤਾ ਸੀ। ਤੇ ਪਰਪਸ ਸਾਈਕਲ ਰੈਲੀ ਕੱਢਣ ਦਾ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ Punjab ਨੂੰ ਨਸ਼ਾ ਮੁਕਤ ਪ੍ਰਾਂਤ ਬਣਾਉਣਾ ਹੈ। ਤਾਂ ਇਹਦੇ ਲਈ ਬਾਰ-ਬਾਰ, ਹਰ ਵਾਰ ਪ੍ਰਯਤਨ ਹੋ ਰਿਹਾ ਹੈ ਜੁਡੀਸ਼ਰੀ ਵੱਲੋਂ ਵੀ ਤੇ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ, ਵੀ ਆਪਾਂ ਜਿੰਨਾ ਕੁ ਇਹਦੇ ਲਈ ਐਫਰਟਸ ਪਾ ਸਕੀਏ ਤੇ ਆਪਾਂ ਪਾ ਰਹੇ ਹਾਂ। ਮੈਂ ਉਮੀਦ ਕਰਦੀ ਹਾਂ ਕਿ ਜਿੱਦਾਂ ਅੱਜ ਇਹ ਸਾਈਕਲ ਰੈਲੀ ਸਾਡੀ ਸਫਲ ਹੋਈ ਹੈ, ਅਸੀਂ ਇਦਾਂ ਦੀਆਂ ਅੱਗੇ ਹੋਰ ਵੀ ਇਵੈਂਟਸ ਕਰਦੇ ਰਹੀਏ ਤੇ ਤੁਹਾਡੇ ਸਭ ਦਾ ਸਹਿਯੋਗ ਮਿਲਦਾ ਰਹੇ। ਤਾਂ ਬੱਚਿਓ, ਤੁਹਾਡੇ ਤੋਂ ਇਹੀ ਉਮੀਦ ਹੈ ਕਿ ਤੁਸੀਂ ਇਹ ਮੈਸੇਜ ਆਪਣੇ ਲਈ ਵੀ ਲਓ ਤੇ ਆਪਣੇ ਆਲੇ ਦੁਆਲੇ, ਆਪਣੇ ਘਰਦਿਆਂ ਤੱਕ ਵੀ ਇਹ ਮੈਸੇਜ ਪਹੁੰਚਾਓ ਕਿ ਅਸੀਂ ਸਾਰਿਆਂ ਨੇ ਨਸ਼ੇ ਤੋਂ ਮੁਕਤ ਰਹਿਣਾ ਹੈ। ਜੇ ਤੁਹਾਨੂੰ ਫਿਰ ਵੀ ਲੱਗਦਾ ਹੈ ਕਿ ਤੁਹਾਡੇ ਆਸ-ਪਾਸ ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਕਿ ਨਸ਼ੇ ਨਾਲ ਅਫੈਕਟਡ ਹੈ, ਉਹਨੂੰ ਤੁਸੀਂ ਸਾਡੇ ਕੋਲ ਲੈ ਕੇ ਆ ਸਕਦੇ ਹੋ, ਤੁਸੀਂ ਸਾਡੀ ਸਹਾਇਤਾ ਲੈ ਸਕਦੇ ਹੋ। ਤੇ ਮੈਂ ਇਸ ਉਪਰਾਲੇ ਦੇ ਲਈ ਦਿਲੋਂ ਧੰਨਵਾਦ ਕਰਦੀ ਹਾਂ ਡਾਕਟਰ ਸਤਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਇੱਕ ਕਾਲ ਤੇ ਇਸ ਰੈਲੀ ਨੂੰ ਆਰਗੇਨਾਈਜ਼ ਕੀਤਾ, ਮਿਸਟਰ ਅਸ਼ੋਕ ਬਹਿਲ ਜੀ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤੇ ਸਾਰੇ ਸਟੂਡੈਂਟਸ ਜਿਨ੍ਹਾਂ ਨੇ ਇਸ ਦੇ ਵਿੱਚ ਪਾਰਟਿਸਿਪੇਟ ਕੀਤਾ। ਔਰ ਮੈਂ ਸਮਝ ਸਕਦੀ ਹਾਂ ਵੀ ਕਿੱਡਾ ਔਖਾ ਹੈ ਬੱਚਿਆਂ ਲਈ ਸਵੇਰੇ ਉੱਠ ਕੇ ਤਿਆਰ ਹੋ ਕੇ ਸਕੂਲ ਦੇ ਟਾਈਮ ਤੋਂ ਪਹਿਲਾਂ ਨਿਕਲਣਾ, ਬਟ ਤੁਸੀਂ ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਬੇਟਾ, ਉਸ ਦੇ ਲਈ thank you, thank you very much. ਔਰ ਟੀਚਰਸ ਦਾ, ਜਿਹੜੇ ਕਿ HNM school ਦਾ, ਜਿਨ੍ਹਾਂ ਨੇ ਫੈਸਿਲਿਟੇਟ ਕੀਤਾ ਸਾਨੂੰ ਕਿ ਅਸੀਂ ਇਸ ਰੈਲੀ ਨੂੰ ਇੱਥੇ ਐਂਡ ਅਪ ਕਰ ਸਕੀਏ।
ਤੇ ਸਾਡੇ ਮੀਡੀਆ ਪਰਸਨ ਜਿਨ੍ਹਾਂ ਨੇ ਇਹ ਸਾਰੀ ਕਵਰੇਜ ਕੀਤੀ ਹੈ। ਤਾਂ ਮੈਂ ਉਮੀਦ ਕਰਦੀ ਹਾਂ ਡਾਕਟਰ ਸਾਹਿਬ, ਆਪਾਂ ਅੱਗੇ ਤੋਂ ਵੀ ਇਦਾਂ ਦਾ ਕੋਈ ਨਾ ਕੋਈ ਇਵੈਂਟ ਸ਼ੋਰਟਲੀ ਆਪਾਂ ਆਰਗੇਨਾਈਜ਼ ਕਰਦੇ ਰਹੀਏ, ਸੋ that ਕਿ ਇਹ ਮੈਸੇਜ ਜੋ ਹੈ ਮੈਕਸਿਮਮ ਲੋਕਾਂ ਤੱਕ ਮੈਕਸਿਮਮ ਪਹੁੰਚ ਸਕੇ। Thank you very much.
ਨਸ਼ਾ ਮੁਕਤ Punjab ਬਣਾਈਏ, ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ Punjab ਬਣਾਈਏ। ਅਮਲੀ।